ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਚਾਚੇ ਹੁਣੀ ਨਾ ਸਰੋਂ ਗੋੜਦੇ ਪਏ ਆ, ਜਿੰਨੀ ਕੁ ਹੈਗੀ ਆ। ਇਹਨਾਂ ਨੂੰ ਪੁੱਛਦੇ ਆ ਕਿ ਕਿੱਦਾਂ।
ਅਕਾਲੀ ਦਲ ਦਾ ਕੀ ਕੀਤਾ ਜੇ? ਇੱਥੇ ਲੱਗਾ ਜੇ ਨਾ, ਉਹਦੇ ਬਾਰੇ ਸੋਚਿਆ ਕਰੋ ਕੁਛ।
ਹਾਂਜੀ, ਸਤਿ ਸ਼੍ਰੀ ਅਕਾਲ ਚਾਚਾ ਜੀ।
ਆਓ ਜੀ, ਕੀ ਹਾਲ ਏ?
ਕੀ ਆ? ਵਧੀਆ, ਠੀਕ ਠਾਕ। ਕਿੰਨਾ ਗੋਡੀ ਜਾਂਦੇ ਜੇ ਸਰੋਂ?
ਹੋਰ ਮਾਰ ਲਈਏ ਮਾੜਾ ਮੋੜਾ ਹੱਥ ਪੱਲਾ ਕੋਈ ਨਾ ਕੋਈ।
ਹਾਂ, ਚਲੋ।
ਅੱਗੇ ਤੇਰਾ ਚਾਚਾ ਦੂਜਾ ਰੌਲਾ ਪਾਈ ਜਾਂਦਾ ਹੈ, ਇੱਥੇ ਲੱਗਾ ਰਹਿਣਾ, ਅਕਾਲੀ ਦਲ ਬਾਰੇ ਵੀ ਸੋਚਿਆ ਕਰੋ ਕੋਈ ਮਾੜਾ ਮੋਟਾ।
ਆਹੋ, ਮੈਂ ਸੁਣਿਆ ਕਰਨ ਦਾ ਅਕਾਲੀ ਦਲ ਦੀ ਗੱਲ ਤੇ ਕੀ ਰਾਤ ਨੂੰ ਵੀ ਚਰਚਾਵਾਂ ਅਕਾਲੀ ਦਲ ਦੀਆਂ, ਦਿਨੇ ਖੇਤਾਂ 'ਚ ਵੀ ਚਰਚਾਵਾਂ ਅਕਾਲੀ ਦਲ ਦੀਆਂ, ਕਿਤੇ ਤਾਂ ਛੱਡ ਦਿਓ।
ਨਹੀਂ ਛੱਡੀਏ ਕਿਉਂ?
ਹਾਂ।
ਅਕਾਲੀ ਦਲ ਸਾਨੂੰ ਜਾਨ ਤੋਂ ਪਿਆਰਾ ਹੀ ਆ, ਹਨਾ? ਸਾਡੇ ਬਜ਼ੁਰਗਾਂ ਦੇ ਖੂਨ ਦੀ ਕਮਾਈ ਆ ਉਹ, ਜਿਹੜੀ ਸਾਨੂੰ ਗੁਰੂ ਸਾਹਿਬ ਨੇ ਮੀਰੀ ਪੀਰੀ ਦਾ ਸਿਧਾਂਤ ਬਖਸ਼ਿਆ ਸੀ। ਜਿੱਥੇ ਅਸੀਂ ਆਪਦੇ ਸਿਧਾਂਤ ਨਾਲ, ਸਿੱਖ ਸਿਧਾਂਤ ਨਾਲ ਵਰਤੇ, ਉੱਥੇ ਸਿਆਸਤ ਦੇ ਤੌਰ ਤੇ ਸਾਡਾ ਜਿਹੜਾ ਅਕਾਲੀ ਦਲ ਧੁਰਾ ਹੈ, ਸਿੱਖਾਂ ਦਾ ਵੀ ਧੁਰਾ ਹੈ, ਪੰਜਾਬ ਦਾ ਵੀ ਧੁਰਾ ਹੈ।
ਹੂੰ।
ਗੱਲ ਇਹ ਆ ਵੀ ਇਸ ਵੇਲੇ ਜਿਵੇਂ ਨਾ ਚਾਰ ਚੁਫੇਰਿਓਂ ਇੱਕ ਬਣਤਰ ਬਣਾਈ ਗਈ ਹੈ ਵੀ ਅਕਾਲੀ ਦਲ ਨੂੰ ਘੇਰੋ ਤੇ ਅਕਾਲੀ ਦਲ ਨੂੰ ਲੀਡਰਲੈਸ ਕਰ ਦਿਓ। ਜੇ ਅਕਾਲੀ ਦਲ ਲੀਡਰਲੈਸ ਹੋ ਗਿਆ ਤੇ ਸਮਝ ਲਓ ਕਿ ਜਿਹੜੀ ਪੰਥ ਦੀ ਜਾਂ ਪੰਜਾਬ ਦੀ ਆਵਾਜ਼ ਚੁੱਕਣ ਵਾਲਾ ਕੋਈ ਨਹੀਂ ਰਹੇਗਾ। ਇਸ ਗੱਲ ਦੀ ਗਵਾਹੀ ਤਾਂ ਜਿਹੜੇ ਤੁਸੀਂ ਵੇਖਿਆ ਹੋਣਾ ਆਮ ਤੌਰ ਤੇ ਕਾਂਗਰਸ ਦੇ ਲੀਡਰ, ਆਮ ਆਦਮੀ ਪਾਰਟੀ ਦੇ ਲੀਡਰ, ਬੀਜੇਪੀ ਦੇ ਲੀਡਰ ਜਾਂ ਹੋਰ ਬੰਦੇ ਵੀ ਇਹ ਗੱਲ ਕਹਿੰਦੇ ਆ, ਕਹਿੰਦੇ ਆ ਸਿਰਫ ਕਿ ਅਕਾਲੀ ਦਲ ਤਾਂ ਮਜ਼ਬੂਤ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਤਾਂ ਪਤਾ ਹੈ ਕਿ ਸਾਡੀਆਂ ਪਾਰਟੀਆਂ ਪੰਜਾਬ ਦੇ ਹੱਕ ਲਈ ਕੋਈ ਗੱਲ ਨਹੀਂ ਕਰ ਸਕਦੀਆਂ, ਕਿਉਂਕਿ ਉਹ ਦਿੱਲੀ ਤੋਂ ਚੱਲਦੇ ਆ।
ਹੂੰ।
ਉਹ ਉਹਨਾਂ ਦੇ ਜਿਹੜੇ ਜਜ਼ਬਾਤ ਨੇ ਜਾਂ ਉਹਨਾਂ ਦੀ ਜਿਹੜੀਆਂ ਗੱਲਾਂ ਨੇ, ਤੁਸੀਂ ਕਿਤੇ ਵੇਖ ਲਓ, ਉਹ ਇਹ ਗੱਲ ਜ਼ਰੂਰ ਕਹਿ ਜਾਂਦੇ ਆ ਵੀ ਅਕਾਲੀ ਦਲ ਦਾ ਮਜ਼ਬੂਤ ਹੋਣਾ ਪੰਜਾਬ ਲਈ, ਸਿੱਖ ਪੰਥ ਲਈ ਬੜਾ ਜ਼ਰੂਰੀ ਹੈ।
ਹੂੰ।
ਉਹਦਾ ਕਾਰਨ ਫਿਰ ਸਾਡੇ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਜੇ ਲੋਕ ਕਾਂਗਰਸ ਵਾਲੇ ਵੀ ਇਹ ਕਹਿੰਦੇ ਆ, ਭਾਜਪਾ ਵਾਲੇ ਵੀ ਕਹਿੰਦੇ ਆ, ਆਪ ਵਾਲਿਆਂ ਦੇ ਲੀਡਰ ਵੀ ਬੜੇ ਕਹਿੰਦੇ ਆ, ਉਹਦੇ ਪਿੱਛੇ ਰੀਜ਼ਨ ਕੀ ਹੈ? ਉਹਦੇ ਪਿੱਛੇ ਕਾਰਨ ਇਹ ਆ ਕਿ ਉਹਨਾਂ ਲੋਕਾਂ ਨੂੰ ਭਾਵੇਂ ਕਿ ਉਹ ਕੁਰਸੀ ਦੇ ਲਾਲਚ ਦੀ ਖਾਤਰ, ਭਾਵੇਂ ਉਹ ਕਿਸੇ ਗੱਲ ਦੀ ਖਾਤਰ ਉੱਥੇ ਬੈਠੇ ਜ਼ਰੂਰ ਨੇ, ਆਪਦੀ ਟੌਰ ਦੀ ਖਾਤਰ ਗਿਣ ਲਾ, ਹਨਾ, ਪਰ ਉਹਨਾਂ ਨੂੰ ਇਹ ਦਿਸਦਾ ਹੈ ਵੀ ਸਾਡੀ ਜਿਹੜੀ ਪਾਰਟੀਆਂ ਨੇ ਉਹ ਪੰਜਾਬ ਦੇ ਹੱਕਾਂ ਦੀ ਗੱਲ ਕਦੇ ਨਹੀਂ ਕਰ ਸਕਦੀਆਂ, ਸਿੱਖ ਪੰਥ ਦੀ ਗੱਲ ਉਹ ਕਦੇ ਨਹੀਂ ਕਰ ਸਕਦੀਆਂ। ਇਸ ਕਰਕੇ ਉਹਨਾਂ ਦਾ ਮਨਸੂਬਾ ਇਹ ਹੁੰਦਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਉਹ ਵਿਚਾਰੇ ਏਜੰਡਾ ਤਾਂ ਰੱਖਦੇ ਆ, ਦਿਲੋਂ ਜਜ਼ਬਾਤ ਰੱਖਦੇ ਆ, ਪਰ ਉਹ ਜਿਹੜੀ ਗੱਲ ਨੂੰ ਪ੍ਰਗਟ ਨਹੀਂ ਕਰ ਸਕਦੇ। ਜਜ਼ਬਾਤ ਉਹਨਾਂ ਦੇ ਜ਼ਰੂਰ ਹੈਗੇ ਵੀ ਅਕਾਲੀ ਦਲ ਕਾਮਯਾਬ ਹੋਣਾ ਚਾਹੀਦਾ। ਇਸ ਕਰਕੇ ਸਾਨੂੰ ਇਹ ਹੁੰਦਾ ਵੀ ਜਿੱਥੇ ਵੀ ਅਸੀਂ ਬਹੀਏ ਖਲੋਈਏ ਉੱਥੇ ਅਕਾਲੀ ਦਲ ਦੀ ਗੱਲ ਕਰੀਏ।
ਹੂੰ।
ਅੱਜ ਅਕਾਲੀ ਦਲ ਨੂੰ ਚਾਰ ਚੁਫੇਰਿਓਂ ਘੇਰਾ ਪਾਇਆ ਗਿਆ। ਜਿਹੜਾ ਅਸੀਂ ਆਨੇ ਨਾ ਅਕਾਲੀ ਦਲ ਕਮਜ਼ੋਰ ਹੋ ਗਿਆ, ਕਮਜ਼ੋਰ ਨਹੀਂ ਹੋ ਗਿਆ, ਅਕਾਲੀ ਦਲ ਨੂੰ ਪਿਆ ਹੈ ਚਾਰ ਚੁਫੇਰਿਓਂ ਘੇਰਾ। ਹੁਣ ਇੱਕ ਬੰਦੇ ਨੂੰ ਚਾਰ ਬੰਦੇ ਚਾਰ ਚੁਫੇਰਿਓਂ ਮਾਰਨ ਵਾਲੇ ਹੋਣ, ਮਾਰੂ ਹਥਿਆਰਾਂ ਵਾਲੇ ਹੋਣ, ਸ਼ਕਤੀਸ਼ਾਲੀ ਹੋਣ, ਵੱਡੇ ਆਪਣੇ ਆਪ ਨੂੰ ਉਹ ਹੋਣ, ਤੇ ਉਹ ਉੱਥੇ ਬੰਦਾ ਕਰੇਗਾ ਕੀ?
ਹੂੰ।
ਪਰ ਮੈਂ ਨਾ ਫਿਰ ਵੀ ਤਗੜੇ ਅੱਜ ਜਿਹੜਾ ਹੁਣ ਇਹਨਾਂ ਨੇ ਵੇਖ ਲਿਆ ਵੀ ਅਕਾਲੀ ਦਲ ਅਜੇ ਵੀ ਖਤਮ ਨਹੀਂ ਹੋ ਰਿਹਾ, ਹੁਣ ਖਤਮ ਕਿਸ ਤਰੀਕੇ ਨਾਲ ਕਰੀਏ? ਉਹਨਾਂ ਨੇ ਕਿਹਾ ਇਹਨੂੰ ਲੀਡਰਲੈਸ ਕਰ ਦਿਓ। ਤੇ ਅਕਾਲੀ ਦਲ ਦਾ ਲੀਡਰ ਕੌਣ ਹੈ? ਸੁਖਬੀਰ ਸਿੰਘ ਬਾਦਲ। ਉਹਨਾਂ ਨੇ ਕਿਹਾ ਇਹਨੂੰ ਘੇਰਾ ਪਾਓ, ਇਹਦਾ ਦੇ ਵਿੱਚੋਂ ਬੰਦੇ ਪੱਟੋ।
ਹੂੰ।
ਉਹਨਾਂ ਬੰਦਿਆਂ ਨੂੰ ਸਖਤ ਹਦਾਇਤਾਂ ਹੋ ਗਈਆਂ ਕਿ ਸਾਨੂੰ ਸੁਖਬੀਰ ਬਾਦਲ ਜਿਹੜਾ ਉਹ ਪ੍ਰਧਾਨ ਨਹੀਂ ਚਾਹੀਦਾ, ਇਹਨੂੰ ਬਦਲੋ ਕਿਸੇ ਤਰੀਕੇ ਦੇ ਨਾਲ। ਅੱਜ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਲਾਹ ਕੇ, ਕਿਉਂਕਿ ਉਹਨਾਂ ਨੂੰ ਦਿਸਦਾ ਪਿਆ ਇਸ ਗੱਲ ਦਾ ਜਿਹੜੇ ਵਿਰੋਧੀ ਨੇ ਕਿ ਜੇਕਰ ਸੁਖਬੀਰ ਬਾਦਲ ਕੋਲ ਪ੍ਰਧਾਨਗੀ ਰਹਿੰਦੀ ਹੈ ਤੇ ਅਕਾਲੀ ਦਲ ਫਿਰ ਮਜ਼ਬੂਤ ਹੋ ਸਕਦਾ ਹੈ, ਅਕਾਲੀ ਦਲ ਦੀ ਲਹਿਰ ਬਣ ਸਕਦੀ ਹੈ।
ਹੂੰ।
ਤੇ ਜੇਕਰ ਇਹਨੂੰ ਇਸ ਰਸਤੇ ਤੋਂ ਹਟਾ ਦਿੱਤਾ ਜਾਵੇ ਤੇ ਅਕਾਲੀ ਦਲ ਖਤਮ ਹੋ ਜਾਏਗਾ, ਤੇ ਪੰਜਾਬ ਦੀ ਜਿਹੜੀ ਗੱਲ ਕਰਦੇ ਨੇ ਲੋਕ, ਉਹ ਪੰਜਾਬ ਦਾ ਕੋਈ ਗੱਲ ਕਰਨ ਵਾਲਾ ਰਹਿ ਨਹੀਂ ਜਾਏਗਾ।
ਹੂੰ।
ਦੱਸਣ ਉਹ ਤੁਸੀਂ, ਮੈਂ ਜਿਹੜੀ ਪਹਿਲਾਂ ਉਦਾਹਰਨ ਦੇਤੀ ਨਾ ਤੈਨੂੰ ਕਿ ਉਹ ਪਾਰਟੀਆਂ ਵਾਲੇ ਵਿਚਾਰੇ ਮਜਬੂਰ ਹੋ ਕੇ ਗੱਲ ਉਹਨਾਂ ਦੇ, ਉਹ ਸਿੱਧਾ ਆਪਦੀਆਂ ਪਾਰਟੀਆਂ ਤੇ ਇਹ ਤਾਂ ਕਹਿ ਨਹੀਂ ਸਕਦੇ ਸਾਡੀਆਂ ਪਾਰਟੀਆਂ ਨਹੀਂ ਪੰਜਾਬ ਲਈ ਕੁਝ ਕਰਦੀਆਂ। ਉਹ ਇਸ਼ਾਰਾ ਮਾਤਰ ਇਹ ਗੱਲ ਕਰਦੇ ਨੇ ਕਿ ਅਕਾਲੀ ਦਲ ਦਾ ਪੰਜਾਬ ਲਈ ਮਜ਼ਬੂਤ ਹੋਣਾ ਬੜਾ ਜ਼ਰੂਰੀ ਹੈ।
ਹੂੰ।
ਤੇ ਅਕਾਲੀ ਦਲ ਤਾਂ ਹੀ ਮਜ਼ਬੂਤ ਹੋਊ ਜੇ ਕਿ ਧਾਕੜ ਲੀਡਰ ਅੱਗੇ ਲੱਗਾ ਹੋਊ, ਜਿਹੜਾ ਜਿਹੜੇ ਗੱਡੀ ਦਾ ਇੰਜਣ ਤਗੜਾ ਹੋਊ ਖਿੱਚ ਕੇ ਕਿਨਾਰੇ ਲਾਊ ਨਾ। ਹੁਣ ਸੁਖਬੀਰ ਬਾਦਲ ਦੇ ਵੈਰ ਕਿਉਂ ਸਾਰੇ ਪਏ ਆ? ਸੁਖਬੀਰ ਬਾਦਲ ਇਹੋ ਜਿਹਾ ਲੀਡਰ ਹੈ ਕਿ ਉਹਨੇ ਪੰਜਾਬ ਦੇ ਵਿੱਚ ਬੀਜੇਪੀ ਨੂੰ ਆਪਦੀ ਔਕਾਤ ਯਾਦ ਕਰਾ ਕੇ ਰੱਖੀ, ਭਾਵੇਂ ਕਿ ਗੱਠਜੋੜ ਸੀ।
ਹੂੰ।
ਉਹ ਆਂਹਦਾ ਸੀ ਤੁਹਾਡੇ ਕੋਲ ਜਿੰਨਾ ਕੁ ਦਾਣੇ ਹੈਗੇ ਤੁਸੀਂ ਉਨੀ ਕੁ ਗੱਲ ਕਰਿਆ ਕਰੋ, ਤੁਹਾਡੇ ਹੋਰ ਪੱਲੇ ਕੁਛ ਨਹੀਂ। ਤੇ ਬੀਜੇਪੀ ਨੂੰ ਚੁੱਭਦਾ।
ਹੂੰ।
ਫੇਰ ਕਿਸਾਨੀ ਦੇ ਮੁੱਦੇ ਤੇ ਇੱਕੋ ਇੱਕ ਬੰਦਾ ਜਿਹੜਾ ਖੜ ਗਿਆ ਆ ਗਿਆ ਆਪਦੇ ਭਰਾਵਾਂ ਨਾਲ, ਗੱਠਜੋੜ ਤੋੜ ਗਿਆ, ਮਿਨਿਸਟਰੀ ਛੱਡ ਗਿਆ। ਫੇਰ ਉਹ ਆ ਗਏ ਕਹਿੰਦੇ ਸਾਡੇ ਨਾਲ ਗੱਠਜੋੜ ਕਰੋ ਐਸ ਚੋਣਾਂ ਦੇ ਵਿੱਚ। ਉਹ ਕਹਿੰਦਾ ਸਿਧਾਂਤ ਨੇ ਸਾਡੇ, ਪਹਿਲੋਂ ਸਿਧਾਂਤ ਤੇ ਪਹਿਰਾ ਦਿਆਂਗਾ, ਆਹ ਗੱਲ ਮੇਰੇ ਨਾਲ ਕਰੋ ਪੂਰੀ, ਸਾਡੇ ਬੰਦੀ ਸਿੰਘਾਂ ਦੀ ਗੱਲ ਕਰੋ, ਸਾਡੀ ਕਿਸਾਨੀ ਦੀ ਗੱਲ ਕਰੋ, ਸਾਡੇ ਜਿਹੜੇ ਪੰਜਾਬ ਦੀਆਂ ਹੱਕੀ ਮੰਗਾਂ ਨੇ ਉਹਦੇ ਦੀ ਗੱਲ ਕਰੋ। ਕੀ ਕਰਦੇ ਹੋ ਉਹਦਾ ਤੁਹਾਡੇ ਨਾਲ ਗੱਠਜੋੜ ਕਰ ਲੈਂਦੇ ਆ। ਉਹਨਾਂ ਨੇ ਸੋਚਿਆ ਵੀ ਹੁਣ ਇਹ ਬੰਦਾ ਇਹ ਨਹੀਂ ਅੜੀ ਅੜੀ ਵਾਲੇ ਹੈ ਵੀ ਉਹ ਜੱਟ ਜਿਹੜੀ ਗੱਲ ਜ਼ਬਾਨ ਚੋਂ ਕਹਦੇ ਫਿਰ ਪੂਰੀ ਕਰਦਾ।
ਹੂੰ।
ਉਹਨਾਂ ਨੇ ਹੁਣ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਅਕਾਲੀ ਦਲ ਦੇ ਪ੍ਰਧਾਨ ਨੂੰ ਚਾਰ ਚੁਫੇਰੋਂ ਘੇਰਾ ਪਵਾਇਆ ਹੋਇਆ ਆ। ਜਿੰਨੇ ਨਹੀਂ ਆ ਜਿਹੜੇ ਬਿਮਾਰ ਲਹਿਰ ਜੀ ਤੁਰੀ ਫਿਰਦੀ ਆ ਜਾਂ ਹੋਰ ਨੇ ਜਿਹੜੇ, ਇਹ ਸਾਰੇ ਉਹੋ ਜਿਹੇ।
ਹੂੰ।
ਚਰਚਾ ਮੈਂ ਸਰਪੰਚ ਨਾਲ ਇਹੀ ਕਰਦਾ ਪਿਆ ਹਾਂ ਵੀ ਜਿਹੜਾ ਹੁਣ ਆਪਦਾ ਆਪਾਂ ਚਲੋ ਆਪਦੀ ਰੋਜੀ ਰੋਟੀ ਬਾਰੇ ਵੀ ਰੋਜ਼ ਗੱਲ ਕਰਦੇ ਆ, ਜਿਹੜਾ ਅਕਾਲੀ ਦਲ ਨੂੰ ਪਿਆਰ ਕਰਦਾ, ਜਿਹੜਾ ਚਾਹੁੰਦਾ ਹੈ ਕਿ ਅਕਾਲੀ ਦਲ ਮਜ਼ਬੂਤ ਹੋਵੇ, ਉਹਨੂੰ ਹਰ ਸੱਥ 'ਚ, ਉਹਨੂੰ ਹਰ ਵੱਟ ਤੇ, ਉਹਨੂੰ ਹਰ ਬੰਨੇ ਤੇ, ਉਹਨੂੰ ਹਰ ਵਿਆਹ ਸ਼ਾਦੀ ਤੇ, ਉਹਨੂੰ ਹਰ ਭੋਗ ਤੇ ਅਕਾਲੀ ਦਲ ਦੇ ਮਜ਼ਬੂਤ ਹੋਣ ਦਾ ਨਾਅਰਾ ਦੇਣਾ ਚਾਹੀਦਾ। ਜੇ ਪੰਜਾਬ ਬਚਾਉਣਾ ਜਾਂ ਪੰਥ ਦੀ ਗੱਲ ਕਰਨੀ ਹੈ ਤੇ ਜੇਕਰ ਸਰਦਾਰ ਸੁਖਬੀਰ ਸਿੰਘ ਬਾਦਲ ਇਹਦੀ ਅਗਵਾਈ ਕਰਦੇ ਰਹਿੰਦੇ ਆ, ਬੇਸ਼ੱਕ ਦੂਜੀਆਂ ਪਾਰਟੀਆਂ ਵੇਖੋ ਆ ਸਾਡੇ ਤੇ ਕਿੰਤੂ ਹੁੰਦਾ ਨਾ, ਸੁਖਬੀਰ ਤਨਖਾਹੀਆ ਹੈ ਜੀ, ਉਹ ਤਨਖਾਹੀਆ ਹੈ ਜੀ। ਇਹਨਾਂ ਨੂੰ ਪਾਗਲਾਂ ਨੂੰ ਪੁੱਛਣ ਵਾਲਾ ਕੋਈ ਬੰਦਾ ਹੋਵੇ ਕਿ ਤੁਸੀਂ ਇਹ ਗੱਲ ਦਾ ਮਾਣ ਮਹਿਸੂਸ ਕਰੋ ਕਿ ਇੱਕੋ ਇੱਕ ਪਾਰਟੀ ਹੈ, ਜੇ ਕੋਈ ਸਾਡੇ ਕੋਲ ਧਾਰਮਿਕ ਵਗਿਆ ਹੋਈ ਤੇ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ, ਜਿਹੜਾ ਸਾਡਾ ਮੁੱਖ ਸੁਪਰੀਮ ਸ਼ਕਤੀ ਹੈ, ਉਹਦੇ ਅੱਗੇ ਸੁਖਬੀਰ ਸਿੰਘ ਬਾਦਲ ਖੜ ਗਿਆ, ਝੋਲੀ ਅੱਡ ਕੇ ਖੜ ਗਿਆ, ਲਓ ਜੀ, ਵਾਰ-ਵਾਰ ਜਾ ਰਿਹਾ ਤੇ ਜੋ ਸਜ਼ਾ ਲਾਉਣੀ ਹੈ ਲਾਓ ਜੀ। ਦੂਜੀਆਂ ਪਾਰਟੀਆਂ ਨਹੀਂ ਚਲੇ ਜਾਂਦੀਆਂ, ਕਿੰਨਾਂ ਨੇ ਘੱਟ ਵਗਿਆ ਕੀਤੀਆਂ ਨੇ? ਕਾਂਗਰਸ ਨਹੀਂ ਚਲੇਗੀ, ਬੀਜੇਪੀ ਨਹੀਂ ਚਲੇਗੀ, ਆਮ ਆਦਮੀ ਨਹੀਂ ਚਲੇਗੀ। ਸਿੱਖਾਂ ਨੂੰ ਤਾਂ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਸਾਡੀ ਸਰਬਉੱਚ ਸ਼ਕਤੀ ਵਾਸਤੇ, ਉਹਦਾ ਉੱਚੇ ਜਿਵੇਂ ਆਂਹਦੇ ਹੁੰਦੇ ਉਹਦੀ ਮਰਿਆਦਾ ਵਾਸਤੇ, ਸਭ ਤੋਂ ਸਾਡੇ ਸਿਧਾਂਤ ਨੂੰ ਸਮਰਪਿਤ ਹੋ ਕੇ ਸਾਡਾ ਜਿਹੜਾ ਪ੍ਰਧਾਨ ਹੈ, ਸਾਡੀ ਜਿਹੜੀ ਪਾਰਟੀ ਦਾ ਪ੍ਰਧਾਨ ਹੈ, ਉਹ ਜਾ ਕੇ ਝੋਲੀ ਅੱਡ ਕੇ ਖੜਾ ਹੈ। ਇਹ ਗੱਲ ਮਾਣ ਹੈ ਨਾ। ਹੁਣ ਦੂਜੀਆਂ ਪਾਰਟੀਆਂ ਨੂੰ ਮਖੌਲ ਚ ਲੈਂਦੀ ਆ, ਤਨਖਾਹੀਆ ਕਰਾਰ ਹੋ ਗਿਆ ਜੀ, ਤਨਖਾਹੀਆ। ਉਹ ਜਦੋਂ ਤੁਸੀਂ ਧਰਮ ਨੂੰ ਮੰਨਣਾ ਹੀ ਨਹੀਂ, ਤੁਹਾਡੀ ਧਰਮ ਦੀ ਸਿਆਸਤ ਹੀ ਨਹੀਂ, ਹਨਾ? ਇਸ ਕਰਕੇ ਜਿਹੜੀ ਗੱਲ ਆ, ਅਸੀਂ ਤਾਂ ਹਰ ਵੇਲੇ ਇਹੋ ਗੱਲ ਹੀ ਆਹਨੇ ਕਿ ਪੰਜਾਬ ਦੇ ਭਲੇ ਲਈ, ਪੰਥ ਦੇ ਭਲੇ ਲਈ ਸਾਡੀ ਜਿਹੜੀ ਸਿਆਸੀ ਜਮਾਤ ਹੈ ਅਕਾਲੀ ਦਲ ਮਜ਼ਬੂਤ ਹੋਣਾ ਬੜਾ ਜ਼ਰੂਰੀ ਹੈ।